ਤੇ ਜਿਹੜੀ ਤੁਹਾਡੀ ਬਾਹਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੋਈ ਆ, ਇੱਕ ਤਾਂ ਉਹ ਵੀ ਪਿਘਲੇਗੀ। ਤੁਸੀਂ ਜੇ ਗੋਡੇ ਲਾ ਕੇ ਕਰ ਲਓਗੇ ਤਾਂ ਵੀ ਵਧੀਆ ਵਾ। ਲਾਓ ਤਿੰਨ ਲਾਓ, ਹੌਲੀ ਹੌਲੀ ਹਫਤੇ ਹਫਤੇ ਬਾਅਦ ਆਪਣੇ ਆਪ ਹੀ ਵਧਣੇ ਸ਼ੁਰੂ ਹੋ ਜਾਣਗੇ। ਚੈਸਟ ਦੇ ਉੱਤੇ ਜਿੰਨੀ ਵੀ ਤੁਹਾਡੀ ਚਰਬੀ ਜੰਮੀ ਹੋਈ ਆ, ਉਹ ਵੀ ਪਿਘਲੇਗੀ। ਖਾਲੀ ਪੇਟ ਕਰਨਾ ਵਾ। ਜਦੋਂ ਤੁਸੀਂ ਖਾਲੀ ਪੇਟ ਕਰੋਗੇ, ਸਵੇਰੇ ਕਰੋਗੇ ਡੇਲੀ, ਤੇ ਬਾਹਾਂ ਤੇ ਜਿੰਨੀ ਵੀ ਚਰਬੀ ਜੰਮੀ ਆ, ਚੈਸਟ ਤੇ ਫਾਲਤੂ ਦੀ ਚਰਬੀ ਜੰਮੀ ਹੋਈ ਆ। ਜਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਪਏ ਸੀ, ਕਹਿੰਦੇ ਕਿ ਵੀਰ ਜੀ, ਜਿਹੜੀ ਸਾਡੀ ਮਤਲਬ ਵੀ ਚੈਸਟ ਆ ਨਾ, ਛਾਤੀ ਆ, ਉਹਦੇ ਤੇ ਫੈਟ ਬਹੁਤ ਜ਼ਿਆਦਾ ਵਾ, ਅਸੀਂ ਉਹਨੂੰ ਮਤਲਬ ਵੀ ਕਿਵੇਂ ਅਸੀਂ ਉਹਨੂੰ ਘਟਾ ਸਕਦੇ ਹਾਂ? ਕਹਿੰਦੇ ਵੀ ਅੱਪਰ ਬੋਡੀ ਜਿਹਨੂੰ ਮੰਨ ਕੇ ਚੱਲੀ, ਜਿਵੇਂ ਮੰਨ ਕੇ ਚੱਲੋ, ਉਹ ਕਹਿੰਦੇ ਸਾਡੇ ਸ਼ੋਲਡਰ ਆ ਜਿਹੜੇ, ਬਾਹਾਂ ਨੇ ਹਨਾ, ਬਾਹਾਂ ਹੋ ਗਈਆਂ, ਸ਼ੋਲਡਰ ਹੋ ਗਏ, ਚੈਸਟ ਹੋ ਗਈ, ਉਹਦੇ ਤੇ ਬਹੁਤ ਜ਼ਿਆਦਾ ਫੈਟ ਆ, ਅਸੀਂ ਉਹਨੂੰ ਕਿਵੇਂ ਘਟਾਈਏ, ਵੀ ਸਾਨੂੰ ਕੋਈ ਐਕਸਰਸਾਈਜ਼ ਦੱਸੋ ਜਿਹੜੀ ਅਸੀਂ ਘਰ ਦੇ ਵਿੱਚ ਹੀ ਉਹਨੂੰ ਐਕਸਰਸਾਈਜ਼ ਨੂੰ ਕਰਕੇ ਅਸੀਂ ਅੱਪਰ ਬੋਡੀ ਦੀ ਜਿਹੜੀ ਚੈਸਟ ਆ, ਅਸੀਂ ਉਹਨੂੰ ਘਟਾ ਸਕੀਏ। ਜਿਵੇਂ ਮੰਨ ਕੇ ਚੱਲੋ ਸ਼ੋਲਡਰ ਹੋ ਗਏ, ਬਾਹਾਂ ਹੋ ਗਈਆਂ, ਚੈਸਟ ਹੋ ਗਈ, ਜਾਂ ਫਿਰ ਆਪਣੇ ਬੈਕ ਦੇ ਨਾ ਇਹਦੇ ਦੇ ਵਿੱਚ ਸ਼ੋਲਡਰਾਂ ਦੇ ਬੈਕ ਸਾਈਡ ਤੇ ਬਹੁਤ ਜ਼ਿਆਦਾ ਉਹਨਾਂ ਦੇ ਚਰਬੀ ਜੰਮੀ ਹੋਈ ਆ, ਉਹਨੂੰ ਤੁਸੀਂ ਕਿਵੇਂ ਘਟਾ ਸਕਦੇ ਹੋ? ਬਹੁਤ ਸੌਖਾ ਤਰੀਕਾ ਵਾ, ਬਹੁਤ ਹੀ ਸੌਖੀਆਂ ਐਕਸਰਸਾਈਜ਼ਾਂ ਨੇ। ਉਹ ਸਿਰਫ ਐਕਸਰਸਾਈਜ਼ ਹੈਗੀਆਂ ਨੇ, ਪੁਸ਼ਅਪ ਨੇ ਹਨਾ। ਉਹ ਕਿਵੇਂ ਲਾਣੇ ਨੇ, ਮੈਂ ਤੁਹਾਨੂੰ ਤਿੰਨ ਚਾਰ ਤਰ੍ਹਾਂ ਦੇ ਪੁਸ਼ਅਪ ਦੱਸੂਗਾ। ਬਸ ਤੁਸੀਂ ਘਰ ਦੇ ਵਿੱਚ ਤੁਸੀਂ 15 ਤੋਂ 20 ਪੁਸ਼ਅਪ ਤੁਸੀਂ ਡੇਲੀ ਲਗਾਉਣੇ ਆ, ਯਾਨੀ ਕਿ ਉਹਦੇ ਤਿੰਨ ਚਾਰ ਤੁਸੀਂ ਸੈੱਟ ਉਹਦੇ ਲਗਾਉਣੇ ਆ, ਤੇ ਉਹਦੇ ਨਾਲ ਤੁਹਾਡੀ ਜਿਹੜੀ ਫੈਟ ਆ ਨਾ ਜਿਵੇਂ ਉੱਪਰ ਬੋਡੀ ਦੀ, ਉਹ ਖੁਰਨੀ ਸ਼ੁਰੂ ਹੋ ਜਾਏਗੀ। ਉਹ ਕਿਵੇਂ ਕਰਨੇ? ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ। ਦੇਖੋ, ਸਭ ਤੋਂ ਪਹਿਲਾਂ ਮਤਲਬ ਤੁਸੀਂ ਇੱਦਾਂ ਜੇ ਤੁਸੀਂ ਗਰਾਊਂਡ ਦੇ ਵਿੱਚ ਹੋ ਜਾਂ ਪਾਰਕ ਦੇ ਵਿੱਚ ਹੋ, ਤੁਸੀਂ ਨਾ ਇੱਦਾਂ ਦਾ ਮਤਲਬ ਕੋਈ ਵੀ ਤੁਸੀਂ ਮਤਲਬ ਵੀ ਇੱਦਾਂ ਮੈਟ ਵਿਛਾ ਲੈਣਾ, ਜਾਂ ਫਿਰ ਤੁਸੀਂ ਇੱਦਾਂ ਹੀ ਘਾਹ ਦੇ ਵਿੱਚ ਹੀ ਤੁਸੀਂ ਕਰ ਲੈਣੀ ਆ। ਆਪਾਂ ਲਾਵਾਂਗੇ, ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਪੁਸ਼ਅਪ। ਤੁਸੀਂ ਹੱਥ ਜਿੰਨੇ ਮਰਜ਼ੀ ਖੋਲਿਓ, ਇੱਦਾਂ ਖੋਲੋ ਚਾਹੇ ਘੱਟ ਖੋਲੋ। ਪਹਿਲਾਂ ਆਪਾਂ ਲਾਵਾਂਗੇ ਪੁਸ਼ਅਪ, ਹੱਥ ਖੋਲ ਕੇ ਲਾਵਾਂਗੇ ਆਰਾਮ। 1 2 3 4 5 6 7 8 9 10 ਹਨਾ। ਜੇ ਤੁਸੀਂ ਹੱਥ ਖੋਲ ਕੇ ਦੂਜੀ ਆ ਜਿਹੜੇ ਇਹਨੂੰ ਹੱਥ ਕਲੋਜ਼ ਕਰ ਲਓ, ਥੋੜ੍ਹੇ ਜਿਹੇ ਇੱਦਾਂ ਕਲੋਜ਼ ਕਰ ਲਓ। 1 2 3 4 5 6 7 8 9 10, ਤੁਸੀਂ ਇੱਦਾਂ ਲਾ ਸਕਦੇ ਹੋ ਨਾ। ਜੇ ਹੁਣ ਆਪਾਂ ਅਗਲੇ ਦੀ ਗੱਲ ਕਰੀਏ, ਜਾਂ ਫਿਰ ਤੁਸੀਂ ਇਹ ਵੀ ਲਾ ਸਕਦੇ ਹੋ, 1 2 3 4 5 6 7 8 9 10 11 12 13 14 15 16, ਤੁਸੀਂ ਇੱਦਾਂ ਲਾ ਸਕਦੇ ਹੋ ਹਨਾ। ਹੁਣ ਜਿਹੜੇ ਮੇਰੇ ਭੈਣ ਭਰਾਵਾਂ ਤੋਂ ਪੁਸ਼ਅਪ ਇੱਦਾਂ ਨਹੀਂ ਲੱਗਦੇ, ਉਹ ਗੋਡੇ ਵੀ ਲਾ ਸਕਦੇ ਆ ਇੱਦਾਂ ਹਨਾ। ਜਿਵੇਂ ਮੈਂ ਬੈਠਾ, ਤੁਹਾਡੇ ਤੋਂ ਪੁਸ਼ਅਪ ਨਹੀਂ ਲੱਗਦੇ, ਤੁਸੀਂ ਗੋਡੇ ਲਾ ਸਕਦੇ ਇੱਦਾਂ। ਗੋਡੇ ਲਾ ਕੇ ਬਾਹਾਂ ਅੱਗੇ ਰੱਖਣੇ ਨੇ ਤੇ ਹੱਥ ਖੋਲ੍ਹੋ। ਵੇਟ ਆ ਜਿਹੜਾ ਤੁਹਾਡਾ ਅੱਪਰ ਬੋਡੀ ਤੇ ਹੋਣਾ ਚਾਹੀਦਾ, ਅੱਗੇ ਹੋਣਾ ਚਾਹੀਦਾ ਵਾ। ਦੇਖੋ ਇੱਦਾਂ, 1 2 3 4 5 6 7 8 9 10। ਹੁਣ ਇਸੇ ਤਰ੍ਹਾਂ ਤੁਸੀਂ ਬਾਹਾਂ ਕਲੋਜ਼ ਕਰ ਲਓ, ਗੋਡੇ ਲੱਗੇ ਰਹਿਣਗੇ ਇੱਦਾਂ। 1 2 3 4 5 6 7 8 9 10। ਠੀਕ ਹੈ ਜੀ, ਇਹ ਹੋ ਗਿਆ, ਚਾਰ ਐਕਸਰਸਾਈਜ਼ ਹੋ ਗਈਆਂ। ਹੁਣ ਤੁਸੀਂ ਹੱਥ ਖੋਲ ਕੇ ਫਿਰ ਪੁਸ਼ਅਪ ਦੀ ਤਰ੍ਹਾਂ ਇੱਦਾਂ ਬਹਿਣਾ। ਹੁਣ ਤੁਸੀਂ ਕਰਨਾ 1 2, ਆਹ ਦੇਖੋ ਲੱਤਾਂ ਨੂੰ ਫਿਰ ਜਾਣਾ, ਫਿਰ 3 4 5 6 7 8 9 10 11 12। ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਮਤਲਬ ਅੱਪਰ ਬੋਡੀ ਦੀ ਫੇਟ ਆ, ਜਿਵੇਂ ਹਨਾ ਸ਼ੋਲਡਰਾਂ ਦਾ ਜ਼ੋਰ ਲੱਗੇਗਾ ਤੁਹਾਡਾ ਤੇ ਚੈਸਟ ਦਾ ਵੀ ਜ਼ੋਰ ਲੱਗੇਗਾ, ਤੇ ਜਿਹੜੇ ਤੁਹਾਡੇ ਬਾਹਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੋਈ ਆ, ਇੱਕ ਤਾਂ ਉਹ ਵੀ ਪਿਘਲੇਗੀ, ਚੈਸਟ ਦੇ ਉੱਤੇ ਜਿੰਨੀ ਵੀ ਤੁਹਾਡੀ ਚਰਬੀ ਜੰਮੀ ਹੋਈ ਆ ਉਹ ਵੀ ਪਿਘਲੇਗੀ, ਇੱਕ ਬੈਕ ਤੇ ਤੁਹਾਡੀ ਜਿੰਨੀ ਵੀ ਚਰਬੀ ਆ ਨਾ ਉਹ ਸਾਰੀ ਹੌਲੀ ਹੌਲੀ ਪਿਘਲਣੀ ਸ਼ੁਰੂ ਹੋ ਜਾਏਗੀ। ਜੇ ਤੁਸੀਂ ਕਹੋਗੇ ਅਸੀਂ 2 ਦਿਨ ਐਕਸਰਸਾਈਜ਼ ਕਰੀਏ ਵੀ ਸਾਡੀ ਜਿਹੜੀ ਚਰਬੀ ਆ ਪਿਘਲਣੀ ਸ਼ੁਰੂ ਹੋ ਜੇ, ਇੱਦਾਂ ਨਹੀਂ ਹੋ ਸਕਦਾ। ਘੱਟੋ ਘੱਟ ਤੁਹਾਨੂੰ 10 ਤੋਂ 15 ਦਿਨ ਇਹ ਐਕਸਰਸਾਈਜ਼ ਤੁਹਾਨੂੰ ਕਰਨੀਆਂ ਪੈਣਗੀਆਂ, ਫਿਰ ਇਹ ਵਰਕਆਊਟ ਤੁਹਾਨੂੰ ਫਾਇਦਾ ਦੇ ਕੇ ਜਾਏਗਾ। ਜਿਵੇਂ ਤੁਹਾਨੂੰ ਦੱਸਿਆ ਨਾ, ਜਿਹੜੇ ਮੇਰੇ ਭੈਣ ਭਰਾ ਪੁਸ਼ਅਪ ਵਧੀਆ ਲਾ ਸਕਦੇ ਨੇ, ਪੁਸ਼ਅਪ ਤਾਂ ਤੁਸੀਂ ਲਾਉਣੇ ਹੀ ਲਾਉਣੇ ਆ, ਭਾਵੇਂ 2 ਲਾਓ 3 ਲਾਓ, ਨਹੀਂ ਲੱਗਦੇ ਲਾਉਣੇ ਹੀ ਲਾਉਣੇ ਆ। ਤੇ ਉਸ ਤੋਂ ਬਾਅਦ ਤੁਸੀਂ ਜੇ ਗੋਡੇ ਲਾ ਕੇ ਕਰ ਲਓਗੇ ਤਾਂ ਵੀ ਵਧੀਆ ਵਾ, ਉਹਦਾ ਕੋਈ ਦਿੱਕਤ ਨਹੀਂ ਹੈਗੀ ਹੈ ਨਾ। ਹੁਣ ਜਿਹੜੀ ਸਭ ਤੋਂ ਲਾਸਟ ਵਾਲੀ ਤੇ ਅਖੀਰ ਵਾਲੀ ਆ, ਉਹ ਬਹੁਤ ਵਧੀਆ ਵਾ। ਦੇਖੋ ਜ਼ਿਆਦਾ ਤੁਸੀਂ ਇੱਦਾਂ ਖੜ ਸਕਦੇ ਹੋ, ਬਸ ਇੱਦਾਂ ਖੜੇ ਰਹਿਣਾ ਤੁਸੀਂ, ਇਸੀ ਤਰ੍ਹਾਂ ਇੱਦਾਂ ਖੜੇ ਰਹਿਣਾ, ਇੱਦਾਂ ਖੜ ਸਕਦੇ ਹੋ। ਅਗਲਾ ਜੇ ਨਹੀਂ, ਜਿਹੜੀ ਜੇ ਆਹ ਕਰ ਲੂੰਗੀ, ਜਿਹੜੀ ਹੁਣ ਮੈਂ ਤੁਹਾਨੂੰ ਕਰਕੇ ਦਿਖਾਊਂਗਾ, ਉਹਦੇ ਨਾਲ ਤੁਹਾਨੂੰ ਰਿਜ਼ਲਟ ਜਲਦੀ ਮਿਲੇਗਾ। ਕੂਹਣੀਆਂ ਲਾ ਲੈਣੀਆਂ, ਇੱਥੇ ਵੀ ਕੂਹਣੀ ਲਾ ਲੈਣੀ ਇੱਦਾਂ, ਬਸ ਹਿੱਪ ਉੱਪਰ ਹੋਏਗੀ ਤੁਹਾਡੀ, ਥੋੜ੍ਹੀ ਜਿਹੀ ਹਿੱਪ ਉੱਪਰ ਹੋਏਗੀ, ਇਹਨਾਂ ਢਿੱਡ ਦਾ ਜ਼ੋਰ ਲੱਗੇਗਾ, ਤੁਹਾਡੀ ਚੈਸਟ 'ਤੇ ਵੀ ਜ਼ੋਰ ਪਏਗਾ, ਤੁਹਾਡੇ ਸ਼ੋਲਡਰ ਸਾਰੇ ਬੋਡੀ 'ਤੇ, ਪੂਰੀ ਬੋਡੀ 'ਤੇ ਜ਼ੋਰ ਪਏਗਾ। ਇੱਦਾਂ ਰਹਿਣਾ ਤੁਸੀਂ ਘੱਟੋ ਘੱਟ 40 ਤੋਂ 45 ਸਕਿੰਟ। ਸੋ ਇਹ ਜਿਹੜੇ ਮੈਂ ਤੁਹਾਨੂੰ ਐਕਸਰਸਾਈਜ਼ ਦੱਸੀਆਂ ਨੇ ਜੀ, ਇਹ ਤੁਸੀਂ ਡੇਲੀ ਆਪਣੇ ਘਰ ਦੇ ਵਿੱਚ ਕਰੋ, ਤੁਸੀਂ ਡੇਲੀ ਕਰਨੀਆਂ ਨੇ, ਹਨਾ। ਤੁਸੀਂ ਕਿਵੇਂ ਕਰਨੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨੇ, ਪੁਸ਼ਅਪ ਆ, ਤੁਸੀਂ ਘੱਟੋ ਘੱਟ 10 ਪੁਸ਼ਅਪ ਲਾਓ, 2-3 ਤਰ੍ਹਾਂ ਦੇ ਤੁਸੀਂ ਪੁਸ਼ਅਪ ਲਾਓ, 30 ਤੁਹਾਡੇ ਪੁਸ਼ਅਪ ਹੋ ਜਾਣਗੇ। ਫਿਰ ਉਸ ਤੋਂ ਬਾਅਦ ਤੁਸੀਂ ਆਹ ਪਲੈਂਕ ਲਾਉਣਾ ਵਾ। ਜੇ ਤੁਸੀਂ ਗੋਡੇ ਲਾ ਕੇ ਕਰ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਜੇ ਬਿਨਾਂ ਗੋਡੇ ਤੋਂ ਕਰੋਗੇ ਫਿਰ ਜ਼ਿਆਦਾ ਤੁਹਾਨੂੰ ਰਿਜ਼ਲਟ ਮਿਲੇਗਾ। ਠੀਕ ਹੈ ਜੀ, ਤੁਸੀਂ ਪੁਸ਼ਅਪ ਲਾਉਣੇ ਹੀ ਲਾਉਣੇ ਆ। ਸਟਾਰਟਿੰਗ 'ਚ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਆਏਗੀ, ਪਰ ਜੋ ਮਰਜ਼ੀ ਹੋ ਜਾਏ ਤੁਸੀਂ ਲਾਉਣੇ ਹੀ ਲਾਉਣੇ ਆ। 2 ਲਾਓ, 3 ਲਾਓ, ਹੌਲੀ ਹੌਲੀ ਹਫ਼ਤੇ ਹਫ਼ਤੇ ਬਾਅਦ ਆਪਣੇ ਆਪ ਹੀ ਵਧਣੇ ਸ਼ੁਰੂ ਹੋ ਜਾਣਗੇ। ਤੇ ਤੁਸੀਂ ਇਹਦੇ 3 ਸੈੱਟ ਲਾਣੇ ਆ। ਜਿਵੇਂ ਮੰਨ ਕੇ ਚੱਲੋ ਤੁਸੀਂ 10-10 ਦੇ ਤੁਸੀਂ ਇੱਕ ਸੈੱਟ ਲਾ ਲਿਆ, ਫਿਰ ਰੈਸਟ ਕਰਨੀ 1-2 ਮਿੰਟ, ਪਾਣੀ ਵਗੈਰਾ ਪੀ ਪੀ ਕੇ ਉਸ ਤੋਂ ਬਾਅਦ ਤੁਸੀਂ ਫਿਰ ਅਗਲਾ ਸੈੱਟ ਲਾਉਣਾ ਵਾ, ਫਿਰ ਰੈਸਟ ਕਰਨੀ, ਫਿਰ ਅਗਲਾ ਸੈੱਟ ਲਾਉਣਾ ਵਾ। ਤੁਸੀਂ ਇਸ ਤਰ੍ਹਾਂ ਲਾਉਣਾ। ਜਿਹੜਾ ਮੈਂ ਤੁਹਾਨੂੰ ਅਖੀਰ ਦੇ ਵਿੱਚ ਲਾਸਟ ਦੇ ਵਿੱਚ ਪਲੈਂਕ ਤੁਹਾਨੂੰ ਦੱਸਿਆ ਵਾ, ਉਹ ਤੁਸੀਂ ਘੱਟੋ ਘੱਟ ਤੁਸੀਂ 40 ਤੋਂ 45 ਸੈਕਿੰਡ ਤੁਸੀਂ ਲਾਉਣਾ ਜੀ, ਠੀਕ ਹੈ ਜੀ। ਇਹ ਜਿਹੜਾ ਵਰਕਆਊਟ ਆ ਤੁਸੀਂ ਡੇਲੀ ਕਰਨਾ, ਸਵੇਰੇ ਕਰਨਾ, ਖਾਲੀ ਪੇਟ ਕਰਨਾ ਵਾ। ਜਦੋਂ ਤੁਸੀਂ ਖਾਲੀ ਪੇਟ ਕਰੋਗੇ, ਸਵੇਰੇ ਕਰੋਗੇ ਡੇਲੀ, ਤਾਂ ਤੁਸੀਂ ਦੇਖੋ ਜਿੰਨੀ ਵੀ ਤੁਹਾਡੇ ਉਰੇ ਬਾਹਾਂ ਤੇ ਜਿੰਨੀ ਵੀ ਚਰਬੀ ਜੰਮੀ ਆ, ਚੈਸਟ ਤੇ ਫਾਲਤੂ ਦੀ ਚਰਬੀ ਜੰਮੀ ਆ ਜਾਂ ਬੈਕ ਤੇ ਤੁਹਾਡੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹ ਆਟੋਮੈਟਿਕ ਹੀ ਪਿਘਲਣੀ ਸ਼ੁਰੂ ਹੋ ਜਾਏਗੀ। ਤੁਸੀਂ ਇਹ ਵਰਕ ਆਊਟ ਕਰੋ ਹੀ ਕਰੋ। ਤੇ ਸਭ ਤੋਂ ਜ਼ਰੂਰੀ ਚੀਜ਼ ਆ ਉਹ ਹੈਗੀ ਆ ਡਾਈਟ ਆ। ਡਾਈਟ ਤੁਸੀਂ ਫੋਲੋ ਕਰਨੀ ਹੀ ਕਰਨੀ ਹੈ। ਜਦੋਂ ਤੱਕ ਤੁਹਾਡੀ ਡਾਈਟ ਵਧੀਆ ਹੋਊਗੀ, ਉਦੋਂ ਤੱਕ ਤੁਹਾਨੂੰ ਰਿਜ਼ਲਟ ਆ ਜਿਹੜਾ ਨਹੀਂ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।